ਤੜਕਸਾਰ ਘਰ 'ਚ ਸੁੱਤਾ ਪਿਆ ਸੀ ਸਾਰਾ ਟੱਬਰ।
ਤੇ ਇਹ ਆਪਣੇ ਅ, ਘਰ ਦੇ ਵਿੱਚ ਜਿਹੜਾ ਦਰਵਾਜ਼ਾ ਸੀ ਕਿਤੇ ਉਹ ਕੁੰਡੀ ਅ, ਹਲਕੇ ਜਿਹੇ, ਅ, ਧੱਕੇ ਨਾਲ ਹੀ ਖੁੱਲ ਗਈ ਗੇਟ ਤੋਂ, ਤਾਂ ਜਦ ਅ, ਬੱਚਾ ਇਕੱਲਾ ਹੀ ਜਿਹੜਾ ਬਾਹਰ ਆ ਗਿਆ ਸੀਗਾ।
ਤਿੰਨ ਸਾਲਾ ਬੱਚਾ ਘਰ ਦਾ ਗੇਟ ਖੋਲ੍ਹ ਇਕੱਲਾ ਹੀ ਨਿਕਲਿਆ ਬਾਹਰ।
ਮੌਕੇ ਤੋਂ ਹੀ ਅਸੀਂ, ਠੰਡ ਦੇ ਦਿਨ ਹੈਗੇ ਨੇ, ਤਾਂ ਜਲਦੀ ਅਸੀਂ ਥਾਣੇ ਲਿਆਏ। ਥਾਣੇ ਲਿਆ ਕੇ ਉਹਨੂੰ ਜਿਹੜਾ ਹੈਗਾ ਅ, ਗਰਮ ਰਜਾਈ ਵਗੈਰਾ ਤੇ ਅੱਗ ਬਾਲੀ ਤੇ ਉਹਨੂੰ ਦੁੱਧ ਵਗੈਰਾ ਪਿਆਇਆ, ਤੇ ਉਸ ਜਿਸ ਤੋਂ ਬਾਅਦ ਉਹ ਬੱਚਾ ਥੋੜਾ ਸਹਿਮਿਆ ਹੋਇਆ ਸੀਗਾ ਤੇ ਸੌਂ ਗਿਆ।
ਜਦੋਂ ਪਰਿਵਾਰ ਨੇ ਉੱਠ ਕੇ ਦੇਖਿਆ ਤਾਂ ਪੈ ਗਈਆਂ ਭਾਜੜਾਂ।
ਤਾਂ ਕਰੀਬ ਦੋ ਤਿੰਨ ਘੰਟਿਆਂ ਬਾਅਦ ਹੀ ਸਾਨੂੰ ਅ, ਉਹਦੇ ਪੇਰੈਂਟ ਨੂੰ ਮਤਲਬ ਕਿ ਲੱਭਣ 'ਚ ਮਦਦ ਮਿਲੀ, ਤੇ ਇਹ ਮਦਦ ਸਾਨੂੰ ਸੋਸ਼ਲ ਮੀਡੀਆ ਰਾਹੀਂ ਮਿਲੀ ਹੈ।
ਇਹ ਅਜੀਬੋ-ਗਰੀਬ ਮਾਮਲਾ ਸੰਗਰੂਰ ਦੇ ਭਵਾਨੀਗੜ੍ਹ ਤੋਂ ਸਾਹਮਣੇ ਆਇਆ। ਜਾਣਕਾਰੀ ਮੁਤਾਬਕ ਸਵੇਰ ਦੇ ਕਰੀਬ ਸਾਢੇ ਤਿੰਨ ਵਜੇ ਦਾ ਸਮਾਂ ਸੀ, ਜਦੋਂ ਇਸ ਬੱਚੇ ਨੇ ਨੀਂਦ 'ਚ ਉੱਠ ਕੇ ਘਰ ਦੇ ਦਰਵਾਜ਼ੇ ਦੀ ਕੁੰਡੀ ਖੋਲ੍ਹ ਲਈ। ਇੰਨਾ ਹੀ ਨਹੀਂ, ਇਹ ਬੱਚਾ ਘਰ ਤੋਂ ਬਾਹਰ ਨਿਕਲ ਗਿਆ ਤੇ ਸੁੱਤੇ ਪਏ ਇਸ ਪਰ ਬੱਚੇ ਦੇ ਪਰਿਵਾਰ ਨੂੰ ਇਸ ਦੀ ਭਿਣਕ ਤੱਕ ਨਹੀਂ ਲੱਗੀ। ਇਸ ਬਾਰੇ ਪਰਿਵਾਰ ਨੂੰ ਉਦੋਂ ਪਤਾ ਲੱਗਾ ਜਦੋਂ ਪਰਿਵਾਰ ਸਵੇਰੇ ਆਰਾਮ ਨਾਲ ਸੁੱਤਾ ਉੱਠਿਆ ਤੇ ਜਦੋਂ ਉਹਨਾਂ ਨੇ ਆਪਣੇ ਬੱਚੇ ਵੱਲ ਦੇਖਿਆ ਤਾਂ ਬੱਚਾ ਘਰ 'ਚ ਕਿਤੇ ਵੀ ਮੌਜੂਦ ਨਹੀਂ ਸੀ, ਜਿਸ ਤੋਂ ਬਾਅਦ ਪਰਿਵਾਰ ਨੂੰ ਭਾਜੜਾਂ ਪੈ ਗਈਆਂ। ਜਾਣਕਾਰੀ ਮੁਤਾਬਕ ਇਹ ਬੱਚਾ ਗਲੀਆਂ 'ਚ ਇਕੱਲਾ ਹੀ ਘੁੰਮਦਾ ਫਿਰ ਰਿਹਾ ਸੀ। ਅਚਾਨਕ ਇਸ ਦੇ ਇਸ 'ਤੇ ਇੱਕ ਭਲੇ ਸ਼ਖਸ ਦੀ ਨਜ਼ਰ ਪੈ ਗਈ। ਤੁਰੰਤ ਸ਼ਖਸ ਵੱਲੋਂ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ, ਜਿਨ੍ਹਾਂ ਮੌਕੇ 'ਤੇ ਬੱਚੇ ਨੂੰ ਕਬਜ਼ੇ 'ਚ ਲੈ ਲਿਆ ਤੇ ਉਸ ਨੂੰ ਥਾਣੇ ਲੈ ਗਏ, ਜਿੱਥੇ ਪੁਲਿਸ ਵੱਲੋਂ ਬੱਚੇ ਦੀ ਮਾਪਿਆਂ ਵਾਂਗ ਸਾਂਭ ਸੰਭਾਲ ਕੀਤੀ ਗਈ। ਫਿਲਹਾਲ ਪੁਲਿਸ ਨੇ ਸੋਸ਼ਲ ਮੀਡੀਆ ਦੀ ਵਰਤੋਂ ਕਰ ਕੁਝ ਹੀ ਘੰਟਿਆਂ 'ਚ ਬੱਚੇ ਦੇ ਪਰਿਵਾਰ ਨੂੰ ਲੱਭ ਲਿਆ ਤੇ ਸੁਰੱਖਿਅਤ ਬੱਚਾ ਪਰਿਵਾਰ ਨੂੰ ਸੌਂਪ ਦਿੱਤਾ ਗਿਆ।
ਸਵੇਰੇ ਉਨੱਤੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਵੇਰ ਇੱਕ ਬੱਚਾ ਸਾਨੂੰ ਮਿਲਿਆ ਸੀਗਾ, ਜਿਹਦੀ ਉਮਰ ਕਰੀਬ ਢਾਈ ਤੋਂ ਤਿੰਨ ਸਾਲ ਹੈਗੀ ਸੀਗੀ, ਤੇ ਜਿਹੜਾ ਕੋਈ ਬੋਲ ਵੀ ਨਹੀਂ ਪਾਉਂਦਾ ਸੀਗਾ। ਤਾਂ ਉਸ ਨੂੰ ਜਦੋਂ ਅਸੀਂ ਇਕੱਲਿਆਂ ਸੜਕ ਤੇ ਦੇਖਿਆ ਤੇ ਕੋਈ ਉਹਦਾ ਵਾਰਸ ਉੱਥੇ ਮੌਕੇ ਤੇ ਨਹੀਂ ਸੀ, ਤਾਂ ਉਸ ਨੂੰ ਮੌਕੇ ਤੋਂ ਹੀ ਅਸੀਂ, ਠੰਡ ਦੇ ਦਿਨ ਹੈਗੇ ਨੇ, ਤਾਂ ਜਲਦੀ ਅਸੀਂ ਥਾਣੇ ਲਿਆਏ। ਥਾਣੇ ਲਿਆ ਕੇ ਉਹਨੂੰ ਜਿਹੜਾ ਹੈਗਾ ਅ, ਗਰਮ ਰਜਾਈ ਵਗੈਰਾ ਤੇ ਅੱਗ ਬਾਲੀ ਤੇ ਉਹਨੂੰ ਦੁੱਧ ਵਗੈਰਾ ਪਿਆਇਆ, ਤੇ ਉਸ ਜਿਸ ਤੋਂ ਬਾਅਦ ਉਹ ਬੱਚਾ ਥੋੜਾ ਸਹਿਮਿਆ ਹੋਇਆ ਸੀਗਾ ਤੇ ਸੌਂ ਗਿਆ। ਤਾਂ ਉਸ ਤੋਂ ਬਾਅਦ ਅਸੀਂ ਫੌਰਨ ਤੌਰ ਤੇ ਸੋਸ਼ਲ ਮੀਡੀਆ ਤੇ ਇੱਕ ਉਹਦੀ ਫੋਟੋ ਵਾਇਰਲ ਕੀਤੀ ਤਾਂ ਕਿ ਉਹ ਜਿਹੜਾ ਬੱਚਾ ਆਪਣੇ ਪੇਰੈਂਟ ਨੂੰ ਮਿਲ ਸਕੇ। ਤਾਂ ਕਰੀਬ ਦੋ ਤਿੰਨ ਘੰਟਿਆਂ ਬਾਅਦ ਹੀ ਸਾਨੂੰ ਅ, ਉਹਦੇ ਪੇਰੈਂਟ ਨੂੰ ਮਤਲਬ ਕਿ ਲੱਭਣ 'ਚ ਮਦਦ ਮਿਲੀ, ਤੇ ਇਹ ਮਦਦ ਸਾਨੂੰ ਸੋਸ਼ਲ ਮੀਡੀਆ ਰਾਹੀਂ ਮਿਲੀ ਹੈ, ਜੋ ਕਿ ਇੱਕ ਅੱਛਾ ਪਲੇਟਫਾਰਮ ਹੈ। ਤੇ ਉਸ ਤੋਂ ਬਾਅਦ ਬੱਚਾ ਉਹਨਾਂ ਦੇ ਹੈ- ਮਾਪਿਆਂ ਦੇ ਹੈਂਡਓਵਰ ਕਰ ਦਿੱਤਾ ਗਿਆ ਹੈ। ਤੇ ਬੱਚੇ ਦਾ ਨਾਮ ਯੁਵਨ ਸਿੰਘ ਹੈ, ਸਨ of Harpreet Singh. ਤੇ ਇਹ ਆਪਣੇ ਅ, ਘਰ ਦੇ ਵਿੱਚ ਜਿਹੜਾ ਦਰਵਾਜ਼ਾ ਸੀ ਕਿਤੇ ਉਹ ਕੁੰਡੀ ਅ, ਹਲਕੇ ਜਿਹੇ, ਅ, ਧੱਕੇ ਨਾਲ ਹੀ ਖੁੱਲ ਗਈ ਗੇਟ ਤੋਂ, ਤਾਂ ਜਦ ਅ, ਬੱਚਾ ਇਕੱਲਾ ਹੀ ਜਿਹੜਾ ਬਾਹਰ ਆ ਗਿਆ ਸੀਗਾ। ਤੇ ਬਾਹਰ ਆਉਣ ਤੇ ਜਦੋਂ ਉੱਥੇ ਰਾਹਗੀਰ ਨੇ ਕਿਸੇ ਨੇ ਦੇਖਿਆ ਤਾਂ ਉਹਨੇ ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀ, ਤੇ ਇੱਕ ਸੌ ਬਾਰਾਂ ਦੀ ਕਾਲ ਤੇ ਕਾਰਨ ਜਿਹੜਾ ਬੱਚਾ ਇਹ ਬਿਲਕੁਲ ਸੇਫ ਆਪਣੇ ਮਾਪੇ ਕੋਲ ਚਲਾ ਗਿਆ।